ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਪਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਚੇਤੋ ਨਗਰੀ ਤਾਰੋ ਗਾਮ, ਲਖ ਪੁਰਖ ਕਾ ਸਿਮਰੋ ਨਾਮ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਰਮ ਪਵਿੱਤਰ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀਓ, ਬੜਭਾਗੇ ਹੋ ਜਿਨ੍ਹਾਂ ਗੁਰੂ ਕੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਬੈਠ ਕੇ ਗੁਰਬਾਣੀ ਪੜ੍ਹਨ ਸੁਣਨ ਦਾ, ਸਤ ਸੰਗਤ ਕਰਨ ਦਾ ਸਮਾਂ ਪ੍ਰਾਪਤ ਹੁੰਦਾ ਹੈ। ਆਪ ਸਿੱਖ ਸੰਗਤ ਨੂੰ ਪਤਾ ਹੈ ਕਿ ਸਾਡੇ ਪੂਜਨੀਕ ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਸਵਾਮੀ ਰੰਗੀ ਰਾਮ ਜੀ ਮਹਾਰਾਜ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਨਰੋਤਮ ਦਾਸ ਜੀ ਮਹਾਰਾਜ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਗੁਰਮੁਖ ਦਾਸ ਜੀ ਮਹਾਰਾਜ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਮੋਤੀ ਰਾਮ ਜੀ ਮਹਾਰਾਜ ਅਤੇ ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਮਣੀ ਰਾਮ ਜੀ ਮਹਾਰਾਜ, ਇਹਨਾਂ ਮਹਾਪੁਰਸ਼ਾਂ ਦੀਆਂ ਯਾਦਾਂ ਨੂੰ ਮੁੱਖ ਰੱਖਦੇ ਹੋਏ ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸਵਾਮੀ ਆਤਮਾਨੰਦ ਜੀ ਸ਼ਾਸਤਰੀ ਜੀ ਮਹਾਰਾਜ, ਉਹਨਾਂ ਦੀ ਜੋ ਸਾਲਾਨਾ ਪਹਿਲੀ ਬਰਸੀ ਨੂੰ ਸਮਰਪਿਤ ਪਰਸੋਂ ਦੇ ਸ਼ੁਭ ਦਿਹਾੜੇ ਤੋਂ ਲੈ ਕਰਕੇ ਗੁਰੂ ਮਹਾਰਾਜ ਦੀ ਪਾਵਨ ਬਾਣੀ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦਾ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਭੋਗ ਪਾਏ ਜਾ ਚੁੱਕੇ ਹਨ। ਉਪਰੰਤ ਗੁਰੂ ਦਾ ਪੰਡਾਲ ਸਜਿਆ ਹੈ। ਗੁਰੂ ਦੇ ਪਾਵਨ ਚਰਨਾਂ ਦੇ ਵਿੱਚ ਬੈਠ ਕੇ ਆਪ ਵੱਖ-ਵੱਖ ਮਹਾਪੁਰਸ਼ਾਂ ਦੇ ਪ੍ਰਵਚਨ ਸ਼ਰਵਣ ਕਰ ਰਹੇ ਹੋ। ਸਾਡੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਰਾਮ ਨਾਰਾਇਣ ਜੀ ਮਹਾਰਾਜ ਮੌੜ ਮੰਡੀ ਵਾਲੇ, ਉਹਨਾਂ ਨੇ ਆਪ ਸਿੱਖ ਸੰਗਤ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ, ਮਹਾਪੁਰਸ਼ਾਂ ਦੇ ਜੀਵਨ ਬਾਰੇ, ਰਿਸ਼ੀਆਂ ਦੇ ਜੀਵਨ ਬਾਰੇ ਆਪ ਦੇ ਨਾਲ ਵਿਚਾਰ ਸਾਂਝੇ ਕੀਤੇ। ਵਿਸ਼ੇਸ਼ ਆਸ਼ੀਰਵਾਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹੰਤ ਗੋਬਿੰਦਾਨੰਦ ਜੀ ਮਹਾਰਾਜ ਹੀਰੇ ਵਾਲੇ, ਸ਼੍ਰੀਮਾਨ ਮਹੰਤ ਕੇਸੋ ਰਾਮ ਜੀ ਕੋਟ ਸਮੀਰ ਵਾਲੇ, ਸ਼੍ਰੀਮਾਨ ਗੁਰਸ਼ਰਨ ਦਾਸ ਜੀ ਮੌੜ ਮੰਡੀ ਵਾਲੇ, ਇਹਨਾਂ ਦੇ ਮਹਾਪੁਰਸ਼ਾਂ ਦੀ ਦੇਖ ਰੇਖ ਦੇ ਵਿੱਚ ਇਸ ਸਥਾਨ ਦੀ ਸੇਵਾ ਸੰਭਾਲ ਕਰ ਰਹੇ ਮਹੰਤ ਮਧੂਸੂਦਨ ਮੁਨੀ ਜੀ ਮਹਾਰਾਜ, ਜੋ ਕਿ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਮਾਗਮ ਚੱਲ ਰਹੇ ਨੇ। ਗੁਰਮੁਖੋ, ਸਾਡਾ ਇਸ ਸਥਾਨ ਤੇ ਆਉਣਾ ਜਾਂ ਸੇਵਾ ਕਰਨੀ, ਸਿਮਰਨ ਕਰਨਾ, ਕਿਤੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਂਦੇ ਹੋ,
ਐ ਤੇਰੇ ਬਾਂਦਰ ਤੋਂ ਕਿੱਥੇ ਦੇ।
ਉੱਥੇ ਜਾ ਕੇ ਸਾਨੂੰ ਕੀ ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ ਜਾਂ ਕਿਸ ਤਰ੍ਹਾਂ ਦੇ ਸਾਨੂੰ ਭਾਵਨਾ ਲੈ ਕੇ ਜਾਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਦਾ ਸਾਨੂੰ ਗਿਆਨ ਪ੍ਰਾਪਤ ਕਰਨਾ ਚਾਹੀਦਾ। ਮਨੁੱਖ ਦੇ ਅੰਦਰ ਹਰ ਤਰ੍ਹਾਂ ਦੀ ਭਾਵਨਾ ਪੈਦਾ ਹੁੰਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਭਾਵਨਾ ਸਾਡੇ ਅੰਦਰ ਮੰਗਣ ਦੀ ਭਾਵਨਾ ਵੀ ਗੁਰੂ ਤੋਂ ਅਸੀਂ ਜਾ ਕੇ ਕੀ ਮੰਗਣਾ ਹੈ, ਗੁਰੂ ਦੇ ਅੱਗੇ ਜਾ ਕੇ ਕੀ ਅਰਦਾਸ ਕਰਨੀ ਹੈ, ਗੁਰੂ ਦੇ ਅੱਗੇ ਜਾ ਕੇ ਅਸੀਂ ਕੀ ਬੇਨਤੀ ਕਰਨੀ ਹੈ, ਕੀ ਜੋਦੜੀ ਕਰਨੀ ਹੈ। ਕਿਉਂਕਿ ਹਰ ਇੱਕ ਮਨੁੱਖ ਦੇ ਕੋਲ ਮੰਗਣ ਦੀ ਭਾਵਨਾ ਹੈ। ਉਹ ਕਿਤੋਂ ਹੈ? ਪਰਮਾਤਮਾ ਤੋਂ, ਪਰਮੇਸ਼ਰ ਤੋਂ, ਵਾਹਿਗੁਰੂ ਤੋਂ, ਰਾਮ ਤੋਂ।
ਪਰ ਉਹ ਬਹੁਤ ਵੱਡਾ ਦਿਆਲੂ ਕਿਰਪਾਲੂ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਾ ਤੋਟ ਨਾ ਆਵਈ ਅਗੰਤ ਪਰੇ ਭੰਡਾਰ। ਪਰ ਮਨੁੱਖ ਕੋਲੇ, ਗੁਰਮੁਖ ਕੋਲੇ ਕੀ ਹੋਣੀ ਚਾਹੀਦੀ ਹੈ? ਸ਼ਰਧਾ ਹੋਣੀ ਚਾਹੀਦੀ ਹੈ, ਭਾਵਨਾ ਹੋਣੀ ਚਾਹੀਦੀ ਹੈ ਗੁਰੂ ਤੋਂ ਮੰਗਣ ਵਾਸਤੇ, ਪ੍ਰੇਮ ਹੋਣਾ ਚਾਹੀਦਾ ਹੈ ਗੁਰੂ ਤੋਂ ਮੰਗਣ ਵਾਸਤੇ। ਜਿਹੜਾ ਵੀ ਮਨੁੱਖ ਕੋਈ ਗੁਰਮੁਖ ਪਿਆਰਾ ਸ਼ਰਧਾ ਭਾਵਨਾ ਦੇ ਨਾਲ ਕੋਈ ਬੇਨਤੀ ਕਰਦਾ, ਜੋਦੜੀ ਕਰਦਾ ਹੈ, ਫਿਰ ਉਹਦੀ ਅਰਦਾਸ ਹੈ ਜਿਹੜੀ ਪੂਰੀ ਹੋ ਜਾਂਦੀ ਹੈ। ਸਤਿਗੁਰ ਪੁਰਖ ਦਇਆਲ ਹੈ ਜਿਸ ਨੂੰ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਣੀ ਤੇ ਸਿੱਧ ਹੋਏ। ਕੋਈ ਵਾਹਿਗੁਰੂ ਇਹ ਨਹੀਂ ਦੇਖਦਾ, ਕੋਈ ਰਾਮ ਇਹ ਨਹੀਂ ਦੇਖਦਾ ਵੀ ਇਹ ਗਰੀਬ ਹੈ ਇਹਨੂੰ ਮੈਂ ਕੋਈ ਚੀਜ਼ ਨਹੀਂ ਦੇਣੀ, ਜਾਂ ਇਹ ਅਮੀਰ ਹੈ ਇਹਨੂੰ ਕੋਈ ਚੀਜ਼ ਨਹੀਂ ਦੇਣੀ, ਕਿਉਂਕਿ ਉਹ ਸਭ ਦ੍ਰਿਸ਼ਟੀ ਨਾਲ ਦੇਖਦਾ ਹੈ। ਜੇ ਕੋਈ ਪਾਪ ਵੀ ਕਰਦਾ ਨਾ ਤਾਂ ਵੀ ਉਹਦੀ ਪਾਲਣ ਪੋਸ਼ਣਾ ਕਰਦਾ ਹੈ, ਜੇ ਕੋਈ ਪੁੰਨ ਦਾਨ ਕਰਦਾ ਹੈ ਉਹਦੀ ਵੀ ਪਾਲਣ ਪੋਸ਼ਣਾ ਹੁੰਦੀ ਹੈ, ਉਹਨੂੰ ਵੀ ਦਾਤਾਂ ਮਿਲਦੀਆਂ ਨੇ, ਤੇ ਜਿਹੜਾ ਕੋਈ ਪਾਪ ਕਰਦਾ ਦਾਤ ਉਹਨੂੰ ਵੀ ਪ੍ਰਾਪਤ ਹੁੰਦੀ ਹੈ, ਕਿਉਂਕਿ ਉਹ ਭੇਦ ਹੀ ਨਹੀਂ ਕਰਦਾ, ਕਿਸੇ ਤਰ੍ਹਾਂ ਦਾ ਕੋਈ ਭੇਦ ਨਹੀਂ ਕਰਦਾ ਵੀ ਇਹ ਅਮੀਰ ਹੈ ਇਹਨੂੰ ਮੈਂ ਕੋਈ ਚੀਜ਼ ਨਹੀਂ ਦੇਣੀ, ਜਾਂ ਇਹਦੇ ਅੰਦਰ ਪਾਪ ਦੀ ਜਿਹੜੀ ਮੈਲ ਭਰੀ ਹੈ ਉਹਨੂੰ ਮੈਂ ਕੋਈ ਚੀਜ਼ ਨਹੀਂ ਦੇਣੀ। ਇਸ ਕਰਕੇ ਮਹਾਰਾਜ ਕਹਿੰਦੇ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸਮਾਲੈ। ਜਿਹੜਾ ਸਾਰੇ ਬ੍ਰਹਮੰਡ ਦਾ ਦਾਤਾ ਵਾਹਿਗੁਰੂ ਰਾਮ ਹੈ, ਕੋਟ ਬ੍ਰਹਮੰਡ ਕੋ, ਇੱਕ ਬ੍ਰਹਮੰਡ ਦਾ ਨਹੀਂ ਕਰੋੜਾਂ ਬ੍ਰਹਮੰਡ ਦਾ, ਲੱਖ ਆਗਾਸਾ ਆਗਾਸ ਪਾਤਾਲਾਂ ਪਾਤਾਲ। ਦੇਖੋ ਇੱਕ ਆਗਾਸ ਨਹੀਂ ਲੱਖਾਂ ਹੀ ਆਗਾਸਾਂ ਨੇ। ਜੇ ਅਸੀਂ ਆਖੀਏ ਵੀ ਆਹ ਇੱਕ ਮਾਤ ਲੋਕ ਹੈ ਨਾ, ਜਿਹੜੇ ਮਾਤ ਲੋਕ ਦੇ ਵਿੱਚ ਅਸੀਂ ਬੈਠੇ ਹਾਂ ਇਹ ਮਾਤ ਲੋਕ ਹੈ, ਨਹੀਂ, ਅਨੇਕਾਂ ਹੀ ਮਾਤ ਲੋਕ ਨੇ, ਅਨੇਕਾਂ ਹੀ ਬ੍ਰਹਮੰਡ ਨੇ, ਅਨੇਕਾਂ ਹੀ ਖੰਡ ਨੇ। ਲੱਖ ਆਗਾਸਾ ਆਗਾਸ ਪਾਤਾਲਾਂ ਪਾਤਾਲ। ਅਸੀਂ ਜਪਜੀ ਸਾਹਿਬ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਵੀ ਲੱਖਾਂ ਹੀ ਆਗਾਸ ਨੇ ਭਾਈ, ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਬ੍ਰਹਮੰਡ ਨੇ, ਇੱਕ ਬ੍ਰਹਮੰਡ ਦੀ ਗੱਲ ਨਹੀਂ ਕੀਤੀ, ਲੱਖਾਂ ਹੀ। ਪਰ ਮਹਾਰਾਜ ਕਹਿੰਦੇ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਸੁਆਮੀ ਵਾਹਿਗੁਰੂ ਹੈ ਨਾ, ਸਰਬ ਜੀਆਂ ਕਾ ਦਾਤਾ ਰੇ, ਸਾਰੇ ਜੀਆਂ ਦਾ ਦਾਤਾ ਹੈ, ਸਾਰੇ ਜੀਆਂ ਦਾ ਉਹ ਕੀ ਹੈ? ਪਿਤਾ ਕਹਿ ਲਓ, ਦਾਤਾ ਕਹਿ ਲਓ, ਪਰਮਾਤਮਾ ਕਹਿ ਲਓ। ਸਰਬ ਜੀਆਂ ਕਾ ਦਾਤਾ ਰੇ ਪ੍ਰਤਪਾਲੈ, ਜਿਹੜਾ ਹਰ ਰੋਜ਼ ਤੇਰੀ ਪ੍ਰਤਪਾਲਣਾ ਕਰਦਾ ਹੈ, ਹਰ ਰੋਜ਼ ਤੈਨੂੰ ਭੋਜਨ ਪਾਣੀ ਦਿੰਦਾ ਹੈ, ਹਰ ਰੋਜ਼ ਤੈਨੂੰ ਸਵਾਸ ਬਖਸ਼ਦਾ ਹੈ, ਹਰ ਰੋਜ਼ ਤੈਨੂੰ ਸਾਧੂਆਂ ਦਾ ਸੰਗ ਬਖਸ਼ਦਾ ਹੈ, ਹਰ ਰੋਜ਼ ਤੈਨੂੰ ਪਾਪ ਕਰਨ ਦੀ ਵਿਧੀ ਵੀ ਦੱਸਦਾ ਹੈ, ਹਰ ਰੋਜ਼ ਤੈਨੂੰ ਪੁੰਨ ਕਰਨ ਦੀ ਵਿਧੀ ਵੀ ਦੱਸਦਾ ਹੈ। ਉਹ ਕੌਣ ਹੈ? ਪਰਮਾਤਮਾ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ ਪ੍ਰਤਪਾਲੈ, ਤੈਨੂੰ ਹਰ ਰੋਜ਼ ਪ੍ਰਤਪਾਲਣਾ ਕਰਦਾ ਤੇਰੀ। ਨਿਤ ਸਾਰ ਸੰਭਾਲੈ, ਤੈਨੂੰ ਹਰ ਰੋਜ਼ ਉਹ ਸੰਭਾਲਦਾ ਵੀ ਹੈ।
ਪ੍ਰਤਪਾਲੈ ਨਿਤ ਸਾਰ ਸੰਭਾਲੈ। ਪਰ ਮਹਾਰਾਜ ਕਹਿੰਦੇ ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਐ ਮੂਰਖ ਬੰਦੇ, ਤੂੰ ਪਰਮਾਤਮਾ ਦੇ ਇੱਕ ਗੁਣ ਨੂੰ ਵੀ ਨਹੀਂ ਜਾਣਦਾ, ਤੂੰ ਉਹਦੇ ਇੱਕ ਗੁਣ ਨੂੰ, ਪਰਉਪਕਾਰ ਨੂੰ ਨਹੀਂ ਜਾਣਦਾ ਵੀ ਤੂੰ ਕੀ ਕਰਮ ਕਰਦਾ ਹੈ, ਕਿਹੜੇ ਕਰਮ ਕਰਨ ਵਾਸਤੇ ਆਇਆ। ਇਸ ਕਰਕੇ ਮਹਾਰਾਜ ਕਹਿੰਦੇ ਮੂਰਖ ਇੱਕ ਗੁਣ ਨਹੀਂ ਜਾਤਾ ਰੇ। ਐ ਮੂਰਖ ਬੰਦੇ, ਤੂੰ ਪਰਮਾਤਮਾ ਦੇ ਗੁਣ ਨੂੰ ਜਾਣਦਾ ਕੀ ਹੈ? ਉਹਦੇ ਗੁਣ ਨੂੰ ਤਾਂ ਤੂੰ ਇੱਕ ਵੀ ਨਹੀਂ ਜਾਣਦਾ। ਜੇ ਜਾਣਦਾ ਹੋਵੇਂ ਫਿਰ ਪਰਮਾਤਮਾ ਦੀ ਭਗਤੀ ਕਰੇ, ਸੇਵਾ ਕਰੇ, ਸਿਮਰਨ ਕਰੇ, ਸਾਧੂ ਜਨਾਂ ਦਾ ਸੰਗ ਕਰੇ, ਗੁਰਮੁਖਾਂ ਦਾ ਸੰਗ ਕਰੇ ਤੇ ਬਾਣੀ ਪੜ੍ਹੇ, ਫਿਰ ਤੈਨੂੰ ਗਿਆਨ ਮਿਲੂਗਾ ਵੀ ਸੰਸਾਰ ਤੇ ਕੀ ਕਰਨਾ ਹੈ। ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਪੱਕੜੇ ਸਮੁੱਕਦੀ ਚੱਲੀ ਰੈਣ। ਇਹ ਰੈਣ ਦਿਨ ਸਾਰਾ ਔਦ ਘਟੈ, ਦਿਨਸ ਰੈਣਾ ਰੇ, ਮਨ ਗੁਰ ਮਿਲ ਕਰ ਸਵਾਰੇ। ਪਰ ਮਹਾਰਾਜ ਕਹਿੰਦੇ ਤੇਰਾ ਦਿਨ ਵੀ ਘਟਦਾ ਹੈ, ਤੇਰੀ ਰਾਤ ਵੀ ਘਟਦੀ ਹੈ, ਤੇਰੇ ਸਵਾਸ ਵੀ ਘਟਦੇ ਨੇ, ਤੇਰਾ ਹਰ ਟਾਈਮ ਹਰ ਵਕਤ ਘਟਦਾ ਤੁਰਿਆ ਜਾਂਦਾ ਹੈ। ਇਹ ਨਾ ਸੋਚੋ ਵੀ ਅਸੀਂ ਸੱਤ ਸਾਲ ਦੇ ਜਾ ਕੇ ਫੇਰ ਜਾ ਕੇ ਨਾਮ ਜਪਾਂਗੇ, ਜਾਂ ਸਾਨੂੰ ਸੋਝੀ ਆ ਗਈ ਫੇਰ ਜਾ ਕੇ ਨਾਮ ਜਪਾਂਗੇ। ਮਹਾਰਾਜ ਕਹਿੰਦੇ ਇਹ ਤਾਂ ਤੇਰੀ ਬਹੁਤ ਵੱਡੀ ਗਲਤੀ ਹੈ। ਮਹਾਰਾਜ ਕਹਿੰਦੇ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਕਟ ਜਿਉ ਪਾਨੀ, ਹਰ ਗੁਣ ਕਾਹੇ ਨ ਗਾਵਹੀ, ਮੂਰਖ ਅਗਿਆਨਾ।